ਘਰੇ ਪਾ?
ਹਾਂ, ਘਰੇ ਰੱਖੂਗਾ ਬਈ ਯਾਰ ਦਸ ਬਾਰਾਂ ਬੱਕਰੀਆਂ।
ਅੱਛਾ, ਕਿੰਨਾ ਚਿਰ ਕੰਮ ਕਰਦੇ ਨੇ ਬਾਈ?
ਆਪਾਂ ਨੂੰ ਦੋ ਢਾਈ ਸਾਲ ਹੋ ਗਏ।
ਕਿਵੇਂ ਆ ਬਾਈ ਕੰਮ ਇਹ?
ਕੰਮ ਬਹੁਤ ਵਧੀਆ। ਹਾਂ।
ਮੈਂ ਮੰਨ ਲਾ ਨਵੇਂ ਮੁੰਡੇ ਹੁਣ ਪੜ੍ਹੇ ਲਿਖੇ, ਮੰਨ ਲਓ ਕੋਈ ਰੁਜ਼ਗਾਰ ਨਹੀਂ ਮਿਲਦਾ ਹੈਗਾ ਵੀਰੇ?
ਹਾਂ।
ਨਹੀਂ, ਵਧੀਆ ਵੀਰੇ, ਜੇ ਮਿਹਨਤ ਲਾਊਗਾ ਕੋਈ ਯਾਰ।
ਰੁਜ਼ਗਾਰ ਵਧੀਆ ਹੈ? ਮੰਨ ਲਾ ਕੋਈ ਆਪਦੀ ਹਿੰਮਤ ਕਰੇ ਤਾਂ ਵੀ ਵਧੀਆ ਬੰਦੇ ਨੂੰ ਵਧੀਆ ਰੁਜ਼ਗਾਰ ਆ,
ਬਹੁਤ ਵਧੀਆ ਰੁਜ਼ਗਾਰ ਆ। ਪੂਰਾ ਸਿਰੇ ਦਾ ਰੁਜ਼ਗਾਰ ਆ ਬਈ, ਮਿਹਨਤ ਦਾ ਫਲ ਆ ਯਾਰ।
ਕ ਹਾਂ, ਕਾਏ ਦੰਦ ਆ ਇਹ ਵੀਰੇ?
ਮਿਹਨਤ ਦਾ ਫਲ ਆ।
ਇਹ ਅੱਠ ਦੰਦ ਹੋ ਗਈ ਜੀ ਪੂਰੇ, ਦੂਜਾ ਸੂਆ ਸੂਈ ਆ।
ਅੱਛਾ, ਦ- ਠੀਕ ਆ, ਦੋ ਬੱਚੇ ਆ।
ਮਗਰ ਪੱਠ ਬੱਕਰਾ ਜੀ
ਪੱਠ ਬੱਕਰਾ, ਹਾਂਜੀ।
ਤੁਹਾਡਾ ਬਰੀਡਰ ਆਪਦਾ ਹੋਊਗਾ ਜੀ?
ਠੀਕ
ਹਾਂ ਹਾਂ।
ਹੈ।
ਕਿੰਨੇ ਪੈਸਿਆਂ ਦੀ ਬਾਈ ਇਹਦਾ ਮੁੱਲ?
ਇਹਦਾ ਪੈਂਤੀ ਹਜ਼ਾਰ ਰੁਪਇਆ ਬਈ।
ਅੱਛਾ, ਲੈਣ ਦੇਣ ਜੀ?
ਹਾਂ, ਬਸ ਲੈਣ ਦੇਣੀ ਆ, ਆਪਾਂ ਬਾਹਲਾ ਤਾਂ ਕਰੇ ਹੀ ਨਹੀਂ।
ਲੈਣ ਦੇਣ ਜੀ, ਠੀਕ ਹੈ।
ਹੂੰ।
ਤੁਹਾਡੇ ਕੋਲ ਫਿਰ ਸਾਰੇ ਬਰੀਡਰ ਬੀਟਲ
ਤੇ ਕਿੰਨੇ ਕੁ ਪਸ਼ੂ ਆ ਘਰੇ?
ਆਪਣੇ ਕੋਲੇ ਹੈਗੇ ਆ ਜੀ ਬਾਰਾਂ ਪੰਦਰਾਂ ਪਸ਼ੂ ਘਰੇ।
ਬਰੀਡਰ ਸਾਰੇ ਆਪਣਾ ਬੀਟਲ ਹੀ ਆ ਜੀ ਸਾਰੇ?
ਹਾਂ ਹਾਂ
ਆ ਬੀਟਲ ਦਾ ਹੀ ਫਾਇਦਾ ਹੈ ਨਾ ਜੀ।
ਹਾਂ ਬਈ, ਘੋੜ ਵੀ ਪਾਲਣਾ, ਭੇਡ ਵੀ ਪਾਲਣਾ, ਖਾਣਾ ਉਨਾ ਹੀ ਆ।
ਹਾਂ, ਉਹਨੇ ਹੀ
ਹਾਂ
ਚੰਗਾ ਪਾਲਾਂਗੇ ਤਾਂ ਚੰਗੇ ਚਾਰ ਰੁਪਏ ਦੇਊਗਾ, ਭੇਡ ਪਾਲਾਂਗੇ ਤਾਂ ਉਹ ਭੇਡ ਵਾਲੇ ਰੇਟ ਹੀ ਵਿਕੂਗਾ।
ਖਾਣਾ ਹੈ ਨਾ,
ਹਾਂ
ਇਹ ਵੀ ਗੱਲ ਹੈ।
ਹਾਂ
ਆਹੋ, ਮੀਂਗਣਾ ਉਹਦੇ ਵੀ ਚੱਕਣੀਆਂ ਜੀ, ਉਹਦੀਆਂ ਵੀ ਚੱਕਣੀਆਂ ਹੈ।
ਹਾਂ ਹਾਂ।
ਹੈ ਆਪਦੀ ਮਿਹਨਤ।
ਮਿਹਨਤ ਮਿਹਨਤ ਤਾਂ ਜ਼ਰੂਰੀ ਆ।
ਠੀਕ ਹੈ। ਨਵੇਂ ਮੁੰਡਿਆਂ ਨੂੰ ਬਾਈ ਯਾਰ ਇਹਦੇ ਨਾਲ ਸੇਧ ਮਿਲਦੀ ਹੈ, ਕੋਈ ਕੰਮ ਕਰੂਗਾ, ਆਪਦੀ ਮਿਹਨਤ ਕਰੂਗਾ।
ਹਾਂ ਹਾਂ ਬਾਈ, ਪੂਰਾ ਆਪਦਾ ਯਾਰ ਕਾਰੋਬਾਰ ਆ।
ਨਾਲੇ ਸਭ ਤੋਂ ਵੱਡੀ ਗੱਲ ਮੈਂ ਤਾਂ ਇੱਕ ਚੀਜ਼ ਦੇਖੀ ਆ ਵੱਡੇ ਭਾਈ, ਆਪ ਵੀ ਮੰਨ ਲਓ ਗਲਤ ਲਾਈਨ ਤੇ ਪੈ ਗਏ ਸੀ, ਤੇ ਜਦੋਂ ਇਹ ਕੰਮ 'ਚ ਪੈ ਗਏ, ਇਹ 'ਚ ਧਿਆਨ ਹੀ ਇੰਨਾ ਲੱਗਦਾ, ਕੰਮ ਹੀ ਇੰਨਾ ਵੀ ਯਾਰ ਬਾਈ ਨਾ ਨਸ਼ੇ ਬੰਨੀ ਧਿਆਨ ਜਾਂਦਾ,
ਮੋਹ ਪੈ ਜਾਂਦਾ,
ਹਾਂ, ਤੇ ਬਾਕੀ ਬਾਹਰ ਅੰਦਰ ਜਾਣੋਂ ਹਟ ਜਾਂਦਾ ਬੰਦਾ।
ਨਾ ਕੋਈ ਲੜਾਈ ਝਗੜੇ ਬੰਨੀ ਧਿਆਨ ਜਾਂਦਾ, ਆਪਦੇ ਘਰੇ
ਮੋਹ ਪੈ ਜਾਂਦਾ ਬਾਈ ਬੰਦੇ ਨੂੰ ਨਾ।
ਹਾਂ
ਜਾਨਵਰਾਂ 'ਚ ਮੋਹ ਹੀ ਇੰਨਾ ਪੈ ਜਾਂਦਾ, ਤੂੰ ਸਾਰਾ ਦਿਨ ਕਦੇ ਮੇਮਣੇ ਨੂੰ ਕੁਛ ਸਮਝਾਤਾ,
ਹਾਂ
ਜਦੋਂ ਆਪਣੇ ਕੋਲੇ ਪੰਜ ਚਾਰ ਹਜ਼ਾਰ ਰੁਪਇਆ
ਹਾਂ
ਬੱਕਰੇ ਨੂੰ ਪਾਤਾ ਬਾਈ, ਤੇ ਉਧਰੋਂ ਜਦੋਂ ਹਾਂ
ਆ ਗਿਆ, ਆਪਾਂ ਨੂੰ ਚਾਰ ਰੁਪਏ ਬਚਣ ਲੱਗ ਗਏ, ਬੰਦਾ ਜੋੜਨ ਲੱਗ ਜਾਂਦਾ ਆਟੋਮੈਟਿਕ
ਹਾਂ
ਉਧਰ ਰੁਪਈਏ ਆਉਣ ਲੱਗ ਜਾਂਦੇ ਆ, ਬੰਦੇ ਨੂੰ ਲਾਲਚ ਵੀ ਹੋ ਜਾਂਦਾ।
ਹੀ, ਤਮਾ ਹੋ ਜਾਂਦੀ ਆ ਬੰਦੇ ਨੂੰ।
ਹਾਂ
ਹਾਂਜੀ।
ਦੋਵੇਂ ਗੱਲਾਂ ਹੈ, ਨਾਲੇ ਦਾ ਮੋਹ ਪੈ ਗਿਆ, ਨਾਲੇ ਉਧਰੋਂ ਲਾਲਚ ਹੋ ਗਿਆ।
ਹਾਂ
ਆਪਾਂ ਨੂੰ ਬਾਈ ਪੈਂਤੀ ਚਾਲੀ ਹਜ਼ਾਰ ਜੇ ਤੀਹ ਹਜ਼ਾਰ ਮਹੀਨਾ ਜੇ ਚੰਗੇ ਜਾਨਵਰ ਪਾਲਾਂਗੇ, ਉਦੋਂ ਆਪਦਾ ਭੂਰ ਦੇਣ ਲੱਗ ਗਏ ਤਾਂ ਦਿੰਦੇ।
ਹਾਂ।
ਪੰਜ ਚਾਰ ਬੱਕਰੀਆਂ ਬਈ ਆਪਾਂ ਨੂੰ
ਤੇ
ਹਾਂ
ਛੇ ਮਹੀਨੇ ਤੋਂ ਲੱਖ ਰੁਪਇਆ ਦੇ ਦਿੰਦੀਆਂ।
ਬਾਕੀ ਹੁਣ ਤਾਂ ਇਹ ਪੀਕ ਤੇ ਆ ਪੂਰਾ।
ਹਾਂ, ਲੱਖ ਜੇ ਜੇ ਮੰਨ ਕੇ ਚੱਲੋ ਚੰਗੀਆਂ ਪੰਜ ਬੱਕਰੀਆਂ ਨੇ ਬਾਈ ਵਾਲੀ ਗੱਲ ਹੈ ਵੀ ਛੇ ਮਹੀਨਿਆਂ ਦਾ ਅੱਸੀ ਹਜ਼ਾਰ ਲੱਖ ਅੱਸੀ ਹਜ਼ਾਰ ਐਂ ਛੱਡੀ ਜਾਂਦਾ।
ਮੰਡੀਆਂ ਵਾਧੂ ਲੱਗਣ ਲੱਗ ਗਈਆਂ। ਹਾਂ ਹਾਂ,
ਪੰਦਰਾਂ ਅਠਾਰਾਂ ਹਜ਼ਾਰ ਰੁਪਏ ਦਾ ਬੱਚਾ ਜਮਾ ਖੁੱਲਾ ਵਿਕਦਾ।
ਹੋਰ ਕੀ ਦੇਣ ਬਾਈ, ਇੰਨਾ ਬਹੁਤ ਹੁੰਦਾ ਯਾਰ।
ਠੀਕ ਹੈ।
ਹਾਂਜੀ।
ਵੀ ਮੰਨ ਲਓ ਖੇਤੀ ਨਾਲੋਂ ਮੂਹਰੇ ਜਾਂਦੀਆਂ ਯਾਰ, ਜੇ ਦਸ ਬੱਕਰੀਆਂ ਪਾਲ ਲੀਆਂ ਬੰਦੇ ਨੇ, ਪੰਜ ਚਾਰ ਕਿੱਲਿਆਂ ਦੇ ਬਰਾਬਰ ਭਿੜਦੀਆਂ ਨੇ।
ਹਾਂ, ਵਧੀਆ ਫਾਰਮ ਪਾਉਣਾ ਹੈ। ਹਾਂ
ਜੇ ਬੰਦਾ ਮੈਂ ਚਿੱਟੇ ਕੱਪੜੇ ਪਾ ਕੇ ਨਹੀਂ, ਮੈਂ ਅਬੀਆ ਮੇਰੇ ਵਰਗਾ ਬੂਟ ਪਾ ਕੇ ਚਿੱਟੇ ਪਾ ਕੇ ਕਹਦੇ ਵੀ ਹਾਂ ਠੀਕ ਹੈ, ਉਂਗਲ ਕਰਤੀ ਆਏ ਨਾ।
ਹਾਂ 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 ਹਾਂ
ਜੇ ਇਹਦੇ ਨਾਲ ਵਿੱਚ ਲਿਬੜਾਂਗੇ ਬਾਈ, ਇਹਦੇ ਵਿੱਚ ਮੱਥਾ ਮਾਰਾਂਗੇ ਫੇਰ ਆ।
ਹਾਂ।
ਮਿਹਨਤ ਤਾਂ ਬਾਈ ਆਪਦੀ ਆ
ਮੇਰਾ
ਇਹਨਾਂ ਨਾਲ।
ਯਾਰ।
ਕਾ ਐ ਕਰੀ ਜਾਂਦਾ ਖੜਾ ਐ ਵੀ ਬੰਦਾ ਰੱਖ ਰੱਖਿਆ, ਦਾੜੀ ਤੇ ਮਾਰ ਲਿਆ ਹੱਥ ਤੇ ਉਦੋਂ
ਹਾਂ ਹਾਂ
ਇਹਦਾ ਵਿੱਚ ਮਾਰਨਾ ਪੈਂਦਾ।
ਭਾਲਦਾ ਆ ਖੜਾ। ਬਾਪੂ ਨੂੰ ਪੁੱਛਣਾ ਵੀ ਮਿੱਟੀ ਨਾਲ ਮਿੱਟੀ ਹੋ ਕੇ ਬਣਦਾ ਬਾਈ ਰੁਪਈਆ।
ਹਾਂ ਹਾਂ ਹਾਂ
ਹਾਂ, ਜੇ ਬੰਦਾ ਕਰੂਗਾ ਮਿਹਨਤ, ਇਹਨਾਂ ਦੇ ਨਾਲ ਲਿਬੜੂਗਾ, ਮੈਂ ਦਾਵਾ ਕਰਦਾ ਇਸ ਗੱਲ ਦਾ ਵੀ ਜੇ ਫਲ ਵੀ ਦੇਣਗੇ, ਜਿੰਦੀਆਂ ਵੀ ਆ ਬਾਈ, ਜਿੰਦੀਆਂ ਵੀ ਆ ਇਹ ਗੱਲ ਦਾ।
ਹਾਂ ਆ ਫਲ ਵੀ ਮਿਲੂ। ਹਾਂ ਹਮ,
ਅਗਲਾ ਕਹਿ ਰਿਹਾ ਕਿ ਘੋੜੀ ਰੱਖ ਲਈ ਫਲਾਨਾ ਬੱਕਰੀਆਂ ਰੱਖੀ ਬੈਠਾ, ਘੋੜੀ ਦੇ ਬਰਾਬਰ ਘੋੜੀ ਦੀ ਬਾਈ ਪੂਛ ਲਵਾਉਂਦੀਆਂ ਨੇ।
ਹਾਂ।
ਮਿਹਨਤ ਹੈ,
ਜੇ ਵੇਚੀਏ
ਹੁਣ ਤਾਂ ਯਾਰ ਸਾਢੇ ਪੰਜ ਪੰਜ ਲੱਖ ਦੇ ਬੱਕਰੇ ਵਿਕੀ ਜਾਂਦੇ ਨੇ।
ਵਿਕੀ ਜਾਂਦੇ ਆ ਜੇ ਮਿਹਨਤ ਆ ਬਾਈ ਉਹਨਾਂ ਦੀ।
ਹਾਂ
ਉਹ ਹੁਣ ਮੇਰੀ ਗੱਲ ਸੁਣ, ਉਹ ਕਿਹੜਾ ਪਾਕਿਸਤਾਨ ਚੋਂ ਜਾ ਕੇ ਲੈ ਕੇ ਆਏ ਨੇ?
ਹਾਂ
ਅਗਲੇ ਨੇ ਆਪਦੀ ਹਿੰਮਤ ਕਰੀ, ਬਰੀਡਰ ਚੰਗੇ ਲੈ ਕੇ ਨਸਲ ਪਾਲ ਲਈ, ਮਿਹਨਤ ਕਰ
ਮਿਹਨਤ ਕਰੋ ਨਾ, ਮਿਹਨਤ ਨਾਲ ਹੀ ਸਾਰਾ ਕੁਝ ਮਿਲਦਾ।
ਹਾਂ, ਰਮਜ਼ਾਨ ਵਰਗਿਆਂ ਕੋਲੇ ਕਿੰਨੀਆਂ ਤਕੜੀਆਂ ਬੱਕਰੀਆਂ।
ਕਿੰਨੀਆਂ ਤਕੜੀਆਂ। ਹੁਣ ਆ ਬਾਪੂ ਕੋਲੇ ਦੇਖ ਬੱਚੇ ਯਾਰ,
ਹਾਂ,
ਹਾਂ ਬੱਚੇ, ਹਾਂ ਮੈਂ
ਤੂੰ ਮਣ ਕੇ ਆਪਦੇ
ਦੇਖੇ ਆਏ ਆ।
ਵੀਡੀਓ ਬਣਾਈ ਸੀ ਉੱਤੇ।
ਦੇਖ ਬੱਚੇ ਤੂੰ, ਇੱਕ, ਇੱਕ ਨੰਬਰ ਬੱਚੇ ਨੇ ਜਮਾਂ,
ਹਾਂ ਹਾਂ, ਮਿਹਨਤ ਹੈ।
ਹਾਂ
ਚਾਲੀ ਬੱਚੇ ਹੋਣਗੇ,
ਹਾਂ
ਹਾਂ ਹਾਂ
ਇੱਕ ਬੰਦੇ ਇੱਕ ਬੱਚੇ ਦਾ ਧੱਕ ਕੇ ਦਿਖਾਓ ਵੀ ਆਹ ਮਾੜਾ।
ਹਾਂ ਹਾਂ, ਮਿਹਨਤ ਹੈ।
ਮਿਹਨਤ ਅਗਲੇ ਨੇ ਬਰੀਡਰ ਪਾਲਿਆ, ਆਪਦੇ ਚੰਗੇ ਪਸ਼ੂ ਪਾਲੇ ਆ।
ਹਾਂ, ਮਿਹਨਤ ਦਾ ਹੀ ਕੰਮ ਆ।
ਹਾਂ।
ਹੈਗਾ
ਜਿਹੜੀ ਬੱਕਰੀ ਆ ਉਹਦਾ ਸੱਤਰ ਪਰਸੈਂਟ ਬਰੀਡਰ ਸੌ ਸੌ ਦਾ ਸੌ ਹੀ ਚਾਹੀਦਾ,
ਸੌ ਸੌ ਹੀ ਚਾਹੀਦਾ।
ਹਾਂ,
ਫੇਰ ਬੱਚੇ ਆਉਂਦੇ ਆ।
ਜੇ ਬਰੀਡਰ ਨਹੀਂ ਆਪਦਾ ਬਾਈ, ਫਿਰ ਆਪਾਂ ਨਸਲ ਨਹੀਂ ਕੱਢ ਸਕਦੇ।
ਹਾਂ, ਕਈ ਬੰਦੇ ਕੀ ਹੁੰਦੇ ਆ ਯਾਰ, ਜਿਵੇਂ ਦੋ ਤਿੰਨ ਹਜ਼ਾਰ ਦੇਣ ਦੇ ਮਾਰੇ ਸੜੇ ਜਿਹੇ ਬੱਕਰੇ ਤੋਂ ਭਰਾ ਲੈਂਦੇ ਨੇ।
ਨਹੀਂ ਨਹੀਂ, ਨਸਲ ਬਣਾਣੀ ਕੰਮ ਦਾ,
ਯਾਰ
ਹਾਂ
ਨਸਲ ਬਣਾਣੀ
ਮੇਰੇ ਵਰਗਾ ਇੱਥੇ ਮੇਰੀ ਜਦਾਈ ਹੋਈ ਸੀ, ਮੈਂ ਬੱਕਰੀ ਦਵਾਤੀ ਬਾਈ ਜੀ ਸੰਤਾਲੀ ਹਜ਼ਾਰ ਦੀ ਬੰਦੇ ਨੂੰ।
ਹਾਂ
ਮੈਂ ਬਾਈ ਕਿੰਨੇ ਪਸ਼ੂ ਰੱਖੇ ਹੋਏ ਆ? ਕਹਿੰਦਾ ਬਾਈ ਅੱਠ ਬੱਕਰੀਆਂ ਪਹਿਲਾਂ ਲੈ ਗਿਆ ਮੈਂ, ਸਰਦਾਰ ਬੰਦਾ। ਮੈਂ ਠੀਕ ਹੈ ਜੀ। ਤੇ ਮੈਂ ਉਹ ਬੱਕਰੀਆਂ ਕਿਵੇਂ ਗੱਭਣਾ? ਕਹਿੰਦਾ ਬਣੀ ਜਾਂਦੇ ਆ। ਫਿਰ ਮੈਂ ਕਿੱਥੇ ਲਿਜਾਨਾ ਉਹਨੂੰ? ਕਹਿੰਦਾ ਸਾਡੇ ਪਿੰਡ ਮਾਲ ਵਾਲੇ ਕੋਲੇ ਬੱਕਰਾ। ਮੈਂ ਕਿਹਾ ਤੇਰੀ ਬੱਕਰੀਆਂ ਲੱਖਣ ਦੇ ਲਾਹਨਤ ਹੈ, ਤੂੰ ਸਰਦਾਰ ਹੈ, ਮੇਰੀ ਗੱਲ ਦਾ ਗੁੱਸਾ ਨਾ ਕਰੀ।
ਹਾਂ
ਕਹਿੰਦਾ ਕਿਵੇਂ? ਮੈਂ ਫਿਰ ਤੂੰ ਹੁਣ ਮੈਂ ਤੈਨੂੰ ਕਹਿੰਦਾ ਤੂੰ ਭੇੜ ਹੀ ਕੱਢ- ਕੱਢੇਗਾ, ਨਸਲ ਨਹੀਂ ਕੱਢਦਾ।
ਹਾਂ ਹਾਂ
ਬਾਈ ਜੀ ਸੱਤਰ ਹਜ਼ਾਰ ਬੱਕਰੇ ਤੇ ਲਾਓ, ਬੱਚਾ ਲੈ ਲਓ ਦਸ ਹਜ਼ਾਰ ਦਾ ਪਾਲ ਲਓ, ਬਰੀਡਰ ਲਏਗਾ ਆਪਦਾ ਵੀਰੇ, ਨਸਲ ਕੱਢ ਲੇਗਾ, ਨਹੀਂ ਨਸਲ ਨਹੀਂ ਬਣਨੀ।
ਹਾਂ ਹਾਂ। ਵਿੱਚ ਬੰਦਿਆਂ ਨੂੰ ਕੀ ਹੁੰਦਾ ਯਾਰ,
ਬੱਕਰੀ ਦਾ ਤੂੰ ਸੰਤਾਲੀ ਹਜ਼ਾਰ ਲਾਤਾ, ਉਧਰੋਂ ਤੂੰ ਮੁਫਤ ਭਾਲਦਾ ਵੀ ਯਾਰ ਪਤਾ ਕੀ ਕਰਦੇ ਆ।
ਤਾਂ ਹੀ ਤਾਂ ਆਪਣੇ ਨੂੰ ਹਰਿਆਣਾ ਅੱਗੇ ਆ ਗਿਆ। ਹਰਿਆਣੇ ਦੇ ਹੀ ਹੈ,
ਮਾਲ ਵਾਲਾ ਬੰਦਾ ਕਹਿੰਦਾ ਕੋਈ ਨੀ ਯਾਰ ਬਾਈ ਲਵਾ ਲਾ,
ਹ- ਹਰਿਆਣੇ 'ਚ ਨਸਲ ਹੈ।
ਹਰਿਆਣੇ ਦੇ ਤੂੰ ਕੋਈ ਚੀਜ਼ ਲੈ
ਉਹਨੂੰ ਦੋ ਸੌ
ਆ ਝੋ
ਲਾ, ਸਾਰੇ ਅੱਗੇ ਆ ਉਹ।
ਕੱਢਿਆ, ਦੋ ਸੌ ਲਵਾ ਲਈ ਬੱਕਰੀ, ਬੱਕਰੀ ਦਾ ਪੰਜਾਹ ਹਜ਼ਾਰ
ਪੰਜਾਬ ਆਪਣਾ ਪਿੱਛੇ ਕਿਉਂ ਆ ਗਿਆ? ਪੰਜਾਬ ਬੱਚਾ ਨਹੀਂ ਸਹੀ
ਨਸਲ
ਦੀ ਲਾ ਲਈ,
ਬਣਦਾ।
ਹੀ ਕਮਾ ਲਈ ਆਪਾਂ।
ਉਹਦਾ ਦੋ ਸੌ ਦੇ ਕੇ ਆ ਲੈ ਬਾਈ ਦੋ ਸੌ ਰੁਪਏ,
ਹਾਂ ਹਾਂ,
ਹਾਂ ਤੇ
ਚਲੋ ਆਹ ਕਰਦੇ ਨਹੀਂ ਬਣਦੀ ਨਸਲ।
ਜਾਂ ਸਤਿ ਸ੍ਰੀ ਸਤਿ ਸ੍ਰੀ ਅਕਾਲ ਕਹਿ ਦਿੰਦੇ ਮੌਲਾ ਇੰਨਾ ਦਾ।
ਹਾਂ, ਉਹ ਪਤਾ ਪਿੰਡ ਦਾ ਬੰਦਾ ਹੁੰਦਾ, ਝੇਪ ਹੋ ਜਾਂਦੀ ਆ।
ਹਰਿਆਣੇ ਨੂੰ ਤੂੰ ਹਰਿਆਣੇ ਦੇ ਇਹੋ ਜਿਹੇ ਟੀਕੇ ਆ, ਮੱਝਾਂ ਦੇ ਭਰਾ ਲਾ, ਕਿਸੇ ਗਾਈਆਂ ਦੇ ਭਰਾ ਲਾ, ਚੰਗੇ ਤੋਂ ਚੰਗੇ ਟੀਕੇ ਆ।
ਹਾਂ
ਲਾਲੇ ਵਾਲੇ ਡਾਕਟਰ ਹੈ ਜੀ, ਦੂਜੇ ਨੰਬਰ ਤੇ ਮੈਂ ਆਈ ਆ ਬੰਦੇ ਦੀ,
ਹਾਂ ਹਾਂ,
ਹਾਂ ਹਾਂ
ਉਹ ਬੰਦਾ ਡਾਕਟਰ ਆਪ, ਉਹਦੇ ਕੋਲ ਗੱਗੂ ਨਾਂ ਦਾ ਝੋਟਾ ਸੀ, ਝੋਟਾ ਮਰ ਗਿਆ।
ਹੂੰ
ਉਹ ਬੰਦੇ ਨੂੰ ਪੰਚਾਇਤਾਂ ਸਨਮਾਨਿਤ ਕਰਨ ਲਗਾਈਆਂ, ਇੱਕ ਭਾਗੀ ਬਾਂਦਰ ਬੱਕਰਾ ਝੋਟਾ ਉਹਦਾ, ਉਸ ਬੰਦੇ ਦਾ
ਹਾਂ ਹਾਂ,
ਠੀਕ ਹੈ।
ਭਾਗੀ ਬਾਂਦਰ ਤੁਹਾਡੇ ਪਿੰਡ ਦਿੱਤਾ ਝੋਟਾ ਉਹਨੇ।
ਹੈਗਾ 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 ਹੈਗਾ, ਹਾਂ
ਝੋਟਾ ਦੇ ਤਾਂ ਉਹ ਕਹਿੰਦਾ ਮੇਰੇ ਕੋਲੇ ਪੰਜ ਲੱਖ ਟੀਕਾ ਪਿਆ ਗੱਗੂ ਦਾ,
ਹਾਂ
ਫੇਰ
ਪੰਜ ਸੌ ਟੀਕਾ ਉਹਨੇ ਪੰਜ ਪੰਜ ਸੌ ਟੀਕਾ ਸਾਰੀਆਂ ਪੰਚਾਇਤਾਂ ਨੂੰ ਦਿੱਤਾ ਫ੍ਰੀ।
ਹਾਂ
ਕਹਿੰਦਾ ਜੀ ਐਂ ਕਰਿਓ, ਡਾਕਟਰ ਤੋਂ ਟੀਕਾ ਰੱਖਿਓ ਆਪਦੇ ਕੋਲੇ, ਡਾਕਟਰ ਤੋਂ ਸੱਦ ਕੇ ਭਰਾ ਲਿਓ, ਨਸਲ ਪਾਲ ਲਿਓ।
ਹਾਂ,
ਉਹ ਕਹਿੰਦਾ ਮੈਂ ਚਾਹੁੰਦਾ ਵੀ ਘਰ ਘਰ ਮੇਰੇ ਨਾਲ ਮੇਰੇ ਨਾਲ ਦੀਆਂ ਮੈਸਾਂ ਖੜੀਆਂ ਹੋਣ,
ਹੁੰਦਾ ਹੀ ਹੈ। ਹਾਂ,
ਹਾਂ
ਮੇਰਾ ਨਾਂ ਹੋਵੇ। ਉਹ ਬੰਦੇ ਨੂੰ ਬਾਈ ਚਾਅ ਹੈ। ਪਹਿਲਾਂ ਉਹਦੀ ਝੋਟੀ ਜਿੱਤੀ ਸੀਗੀ ਤੇ ਹੁਣ ਉਹਦੀ ਮੱਝ ਜਿੱਤੀ ਆ, ਦੂਜੇ ਨੰਬਰ ਤੇ ਆ ਪੰਜਾਬ 'ਚ।
ਹੂੰ। ਹੁਣ ਦੁੱਧ ਚਵਾਈ ਚ ਵੀ ਹਰਿਆਣੇ ਦੀਆਂ ਮੱਝਾਂ ਪਹਿਲੇ ਨੰਬਰ ਤੇ ਆਉਂਦੀਆਂ
ਸਾਰੇ ਮੂਹਰੇ ਆ ਜੀ, ਮੂਹਰੇ
ਬਾਈ
ਨੇ।
ਆ,
ਮਿਹਨਤ
ਹਾਂ
ਮਿਹਨਤ ਦਾ ਕੰਮ ਆ।
ਉਹਨਾਂ ਨੇ ਬੱਚੇ ਤੋਂ ਕਲਾ ਕੇ, ਉਹਨਾਂ ਦਾ ਟੀਚਾ ਹੀ ਇਹ ਹੈ ਵੀ
ਹਾਂ
ਹਾਂ।
ਆਪਾਂ ਇਹ ਦੁੱਧ ਇੰਨਾ ਕਢਾਉਣਾ, ਤੇ ਕਢਾਉਂਦੇ ਨੇ ਬਾਈ ਉਹ।
ਹਾਂ ਹਾਂ,
ਉਹ ਕਹਿੰਦੇ ਜੇ ਪਿੰਡ ਚੋਂ ਵੀ ਝੋਟਾ ਛੱਡਣਾ, ਉਹ ਵੀ ਨਸਲ ਦਾ ਹੋਊਗਾ ਸਾਡੇ।
ਨਸਲ ਦਾ ਜੀ। ਮੱਝ ਲੈਣ ਵਗ ਗਿਆ ਸੀ,
ਫਿਰ
ਹਾਂ
ਉਹ ਕਹਿੰਦੇ ਡੂਢ ਲੱਖ ਰੁਪਈਆ ਲਵਾਂਗੇ।
ਦੇਖੋ ਜੀ, ਤੁਸੀਂ ਪੰਜਾਬ ਦੀ ਮੱਝ ਲੈ ਲਓ
ਹਾਂ
ਮੈਂ ਕਿਹਾ ਮੱਝ ਲੈਣੀ ਹੈ ਤਾਂ ਇਹੀ ਲੈਣੀ ਹੈ, ਨਹੀਂ ਲੈਣੀ ਨਹੀਂ।
ਪਚਾਸੀ ਹਜ਼ਾਰ ਦੀ, ਆਪਣੀ ਚੰਗੀ ਤੋਂ ਚੰਗੀ ਮੱਝ।
ਹਾਂ
ਮੈਂ ਮੈਂ ਆਪ ਸਾਰੇ ਕੰਮ ਕਰਿਆ ਜੀ, ਝੋਟਾ ਮੇਰੇ ਕੋਲੇ,
ਹਾਂ,
ਹਾਂ ਹਾਂ
ਕੱਟਾ ਮੇਰੇ ਕੋਲੇ, ਖੀਰਾ ਹੈ। ਮੈਨੂੰ ਪਰਸੋਂ ਛੱਡਣਾ ਪੈ ਗਿਆ, ਮੇਰੇ ਪਿੰਡ ਦਾ ਬੰਦਾ ਗਲ ਜਮਾ। ਮੈਂ ਕਿਹਾ ਯਾਰ ਮੈਂ ਛੱਡਦਾ ਨਹੀਂ।
ਹੂੰ।
ਕਹਿੰਦਾ ਖਸਮਾ ਇਦੂ ਬਾਅਦ ਕਿੱਥੇ ਘਬਰਾਏਗਾ?
ਹਾਂ
ਹਾਂ
ਉਹ ਮੈਂ ਕਿਹਾ ਇਹਦਾ ਮੂੰਹ ਪਟਲਾ ਬਾਪੂ, ਇਹ ਖੀਰਾ ਹੈ,
ਹਾਂ
ਹਾਂ
ਖੀਰਾ ਝੋਟਾ ਜੀ, ਮੇਰੇ ਮੋਢੇ ਤੋਂ ਟੱਪਦਾ ਹੈ।
ਹਾਂ
ਹਾਂ।
ਜਾ ਕੇ ਦੇਖ ਲਓ ਬੱਚਾ ਜਦੋਂ ਮਰਜ਼ੀ ਇੱਧਰੋਂ ਜਾਓਗੇ, ਭੱਠਾ ਢਾਇਆ ਹੋਇਆ, ਸਕੂਲ ਬਣਿਆ ਪਹਿਲਾਂ ਪਿੰਡ ਬਣਨ ਤੋਂ ਪਹਿਲਾਂ, ਇਧਰਲੇ ਪਾਸੇ ਭੱਠਾ, ਉੱਥੇ ਆਪਣੇ ਪਸ਼ੂ ਖੜੇ ਨੇ।
ਹੂੰ, ਹਾਂ
ਆਪਣੀ ਪੰਜਾਬ ਦੀ ਮੱਝ ਵਿਕੂਗੀ ਚੋਟੀ ਤੋਂ ਚੋਟੀ ਦੀ ਨੱਬੇ ਹਜ਼ਾਰ ਦੀ, ਲੱਖ ਨੂੰ ਪਹੁੰਚਦੀ ਨਹੀਂ।
ਹਾਂ ਹਾਂ
ਉਹਨਾਂ ਦੀ ਕੱਟੀ ਲੈ ਲਾ ਵੀਰੇ, ਡੂਢ ਲੱਖ ਦੀ ਹੈ।
ਹਾਂ
ਪਹਿਲੇ ਸੂਏ ਕੱਟੀ ਲੈ ਲਾ ਹਰਿਆਣੇ ਦੀ,
ਵਿਕਦੀ ਹੈ
ਹਾਂ
ਕਿਉਂ ਵਿਕਦੀ ਹੈ? ਨਾ ਵਿਕ ਗਿਆ ਉਹਨਾਂ ਦਾ।
ਨਾ ਵਿਕਦਾ, ਬਾਕੀ ਚੀਜ਼ ਵੀ ਹੈ ਨਾ, ਚੀਜ਼ ਇਕੱਲਾ ਨਾ
ਹਾਂ
ਆਪਾਂ ਪੱਠ ਵੇਚ ਲਓ ਮੇਰੇ, ਆਪਾਂ ਪੱਠ ਵੇਚ ਲਓ ਜੀ ਇੱਥੇ ਆਪਣੀ ਨੌ ਹਜ਼ਾਰ ਦੀ, ਐਂਡ ਤੋਂ ਐਂਡ ਬਾਰਾਂ ਹਜ਼ਾਰ ਦੀ ਵੇਚ ਲਾਂਗੇ।
ਵੀ ਨਹੀਂ ਵਿਕਦਾ। ਹਾਂ
ਉਹੀ ਪੱਠ ਡਾਕਟਰ ਤੁੰਗੜੀ ਵਾਲੇ ਨੇ ਫੜ ਕੇ ਆਪਦੇ ਫਾਰਮ 'ਚ ਛੱਡਦੀ, ਪੈਂਤੀ ਹਜ਼ਾਰ ਦੀ ਹੋ ਜੂ।
ਹਾਂ
ਜੇ ਨਹੀਂ ਹੋਈ ਤਾਂ ਮੇਰੀ ਮੇਰੀ ਪੱਠ ਮੈਂ ਬਾਰਾਂ ਹਜ਼ਾਰ ਦੀ ਦੇਊਂਗਾ, ਫੜ ਕੇ ਛੱਡੂਗਾ ਫਾਰਮ 'ਚ ਘੰਟੇ ਬਾਅਦ ਪੈਂਤੀ ਦੀ ਵੇਚੂ।
ਹਾਂ ਨਾ ਉਹਦਾ। ਹਾਂ
ਕਿਉਂ ਵੇਚੂ?
ਹਾਂ ਹਾਂ
ਨਾ ਵੇਚ ਗਿਆ ਬਾਈ। ਕਹਿੰਦਾ ਉਹ ਕੀ ਕਹਿਣਾ, ਉਹ ਬੜਾ ਵੀ ਡਰਾਫ ਦੀ ਆ ਬਾਈ, ਇੰਨੀ ਗੱਲ ਨਹੀਂ ਕਹਿਣੀ।
ਹਾਂ ਹਾਂ
ਜਿਹੜੇ ਬਾਹਰ ਦੇ ਆਉਂਦੇ ਆ ਵੀਰੇ ਉਹ ਲਿਜਾਂਦੇ ਨੇ।
ਹਾਂ
ਉਦੋਂ ਅਗਲੇ ਦੀ ਭਕਾਈ ਵੀ ਨਹੀਂ ਹੁੰਦੀ ਅਗਲੇ ਤੋਂ, ਅਗਲਾ ਕਹਿੰਦਾ ਪਸ਼ੂ ਚੱਲ ਸੌਖਾ
ਬਸ ਨਾ ਵੇਚਿਆ, ਨਾ ਵੇਚਿਆ, ਚੰਗੇ ਲੱਗ ਗਏ,
ਹਾਂ
ਇਕੱਠਾ ਮਿਲ ਜਾਂਦਾ, ਅਗਲੇ ਨੂੰ ਖਰਚਾ ਘੱਟ ਪੈਂਦਾ। ਹੁਣ
ਨਾ ਵਿਕਿਆ।
ਹਾਂ
ਹੁਣ ਬਾਪੂ ਦੇ ਬੱਚੇ ਆ, ਆਪਾਂ ਵੀ ਕੰਮ ਕਰਦੇ ਆ, ਪਿਛਲੀ ਮੰਡੀ ਦੇਖੇ ਸੀ,
ਕੱਲਾ ਕੱਲਾ ਪਸ਼ੂ ਬੰਦਾ ਕਿੱਥੋਂ ਲਊ?
ਹਾਂ
ਇਹਦੇ ਬੱਚੇ ਆ ਯਾਰ, ਮਾਸ਼ਾਅੱਲਾ ਕਮੀ ਕੋਈ ਨਹੀਂ,
ਹਾਂ
ਹਾਂ
ਠੀਕ ਹੈ।
ਹਜੇ ਤਾਂ ਤੂੰ ਐ ਕੀ ਆ ਪੂਰੀ ਸੋਧ ਕਰਨੀ ਹੈ, ਤੂੰ ਗਾਹਾਂ ਨੂੰ ਵੇਖੀ, ਹਜੇ ਮਹਾਰਾਜ ਸੁੱਖ ਰੱਖੇ।
ਹਾਂ ਗਾਹਾਂ ਵੀਰੇ ਕਮਾਲ ਆ ਯਾਰ, ਬੱਕਰੇ ਬਹੁਤ ਚੰਗੇ ਨੇ।
ਹਾਂ ਹਜੇ ਹਜੇ ਪੂਰੀ ਸੋਧ ਹੋਈ ਨਹੀਂ। ਉਹ ਬੱਚੇ ਦਾ ਤੇਰੇ ਘਰੇ ਵਾਲੇ ਬੱਚੇ ਦਾ ਭਖਾਈ ਨਹੀਂ ਜਿਹੜਾ ਬੱਕਰੇ ਛੱਡੇ ਸੀਗੇ।
ਦੇਖੋ ਵੇਚਣ ਵਾਸਤੇ ਬਾਪੂ ਨੂੰ ਬਾਪੂ ਨੂੰ ਬੱਚੇ ਵੇਚ ਐਡੇ ਚੰਗੇ ਵੇਚਣ ਵਾਸਤੇ ਬਾਜ਼ਾਰ 'ਚ ਲਿਆਉਣੇ ਪਏ,
ਹਾਂ
ਹਾਂ
ਐਡੇ ਚੰਗੇ ਬੱਚੇ।
ਹਾਂ
ਉਹ ਬੰਦੇ ਦੇ ਮੰਡੀ ਘਰੇ ਲੱਗਦੀ ਆ ਤਾਂ ਵੀ ਨਹੀਂ ਉਹ ਬਾਹਰ ਕੱਢਦਾ, ਉਹ ਉਹਦੇ ਫਾਰਮ 'ਚ ਵਿਕਦੇ ਆ,
ਹਾਂ
ਹਾਂ
ਕਿਤੇ ਨਹੀਂ ਹੋਣਾ ਪੈਂਦਾ। ਇਹ ਗੱਲਾਂ ਹੈ,
ਹਾਂ
ਹਾਂ।
ਅਗਲੇ ਨੇ ਆਪਦਾ ਉੱਥੇ ਟੀਚਾ ਹੀ ਸੈੱਟ ਕਰਤਾ, ਨਾ ਹੀ
ਬਾਕੀ ਮਿਹਨਤ ਕਰੋ, ਮਿਹਨਤ ਨਾਲ ਸਭ ਕੁਝ
ਪਰਖ ਹੀ ਨਹੀਂ ਹੈਗੀ ਵਿੱਚ।
ਲੈ ਨਾ ਹੀ ਉਹਨੇ ਉੱਥੇ ਧਰਤਾ
ਮਿਲਦਾ ਹੈਗਾ।
ਹਾਂ
ਵੀ ਜਿਹੜੇ ਨਵੇਂ ਬੰਦੇ ਆਉਂਦੇ ਆ ਐਮਪੀ ਦੇ, ਯੂਪੀ ਦੇ, ਉਹਨਾਂ ਨੂੰ ਅਸੀਂ ਆਪ ਵੀ ਦਵਾਉਣੇ ਆ, ਉਹਨਾਂ ਨੂੰ ਨਹੀਂ ਪਤਾ।
ਹਾਂ
ਬੰਦੇ ਫੋਰਚੂਨਰ ਗੱਡੀ ਲੈ ਕੇ ਆਏ ਜੀ ਉਹ ਨੋਇਡਾ ਤੋਂ, ਕਹਿੰਦੇ ਪੱਚੀ ਦਵਾ ਦੇ ਬੱਕਰੇ, ਤੀਹ ਦਵਾ ਦੇ।
ਹਾਂ।